ਦੇਖਿਏ ہماری ਜੁਵਿੰਦਰ ਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜੁਵਿੰਦਰ ਰੂਲ ਤੋਂ ਵੀ ਡਰਗ ਦੇ ਖਿਲਾਫ ਇੱਕ ਸਪੈਸ਼ਲ ਕੈਂਪਫੇਨ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵਾਖ-ਵਾਖ ਕੇ ਕੇਸਿਸ ਵੀ ਦਰਜ ਕੀਤੇ ਹੈਗੇ ਆ ਐਨਜੀਪੀਐਸ ਦੇ ਮੁਰਜਮਾਨ ਨੂੰ ਵੀ ਫੜਿਆ ਹੈ ਉਹ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ ਪਰ ਉਹ ਵੀ ਦੱਸਾਂਗੇ ਹੋਰ ਕਾਫੀ ਕੇਸਿਸ ਜਿਹੜੀ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸ ਡੈਵਲਪਰ ਕੰਪਨੀ ਦਾ ਕੱਲ ਵੀ ਜਿਹੜੀ ਈਵਨਿੰਗ ਨੂੰ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਅੰਦਰ ਆਉਣੇ ਹੈਗੇ ਆਂ ਤਖਬੇ ਰੱਥ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹਨੇ ਅਰਾਊਂਡ ਉਹ ਤੋਂ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੈਸ਼ਨਲ ਦੇ ਸਾਈਡ ਤੇ ਗੱਡੀ ਲੱਈ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਠੀਕ ਉਥੇ ਇਹ ਗੱਡੀ ਲੱਈ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਗਾ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਰੱਖੇ ਸੀਗੀ ਤਾਂ ਸਪੈਸ਼ਲ ਗੱਡੀ ਸੀ ਫੋ ਜੈਡ ਬਲੈਕ ਬਿਲਕੁਲ ਕਾਲਾ ਠੀਕ ਤੇ ਜਾਲੀ ਲੱਗੀ ਹੋਈ ਸੀ ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਤੋਂ ਉਹਨਾਂ ਦੀ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀ ਕਿ ਇਹ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮਾਕੀ ਦੇ ਅਸੀਂ ਆਪਣੇ ਅਫੀਸਰ ਨੂੰ ਉੱਥੇ ਬੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਫੇਰ ਉਹਨਾਂ ਨੂੰ ਕੰਟਰਾਬੈਂਡ ਜਿਹੜਾ ਮੈਥੈਮਫੀਟਾਮੀਨ ਜਿਹੜਾ ਆਮ ਭਾਸ਼ਾ ਚ ਆਈਸ ਕਹਿੰਦੇ ਨੇ ਉਹ ਮਿਲ ਗਿਆ ਠੀਕ ਹੈ ਉਹਨਾਂ ਨੇ ਵੇਕ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਬੈਂਕ ਸਟੇਲ ਵੀ ਸੀਗਾ ਠੀਕ ਹੈ ਓਕੇ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲਣਗੇ ਉਹਨਾਂ ਸੀਗੇ ਜਿਹਦਾ ਨਾਮ ਲਫ ਪ੍ਰੀਚ ਹੈ ਗਿਆ ਪੁੱਤੋ ਗੁਪਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਫਰ ਪ੍ਰੀਤ ਹੈ ਗਿਆ ਇਹ ਹੈ ਗਿਆ ਪੁੱਤੋ ਪਰਸੀਮ ਸਿੰਘ ਵਾਸੀ ਜਲੂਪੁਰ ਜਿਹੜਾ ਥਾਣਾ ਹੁੰਦਾ ਹੂੰ ਠੀਕ ਹੈ ਨਾ ਤੇ ਮਿਚੋ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਭ ਨਾਲ ਠੀਕ ਹੈ ਕੋਲ ਪਿਆ ਹੋਇਆ ਠੀਕ ਕੋਲ ਵੀ ਮਿਲਿਆ ਸਰ ਜੀ ਕੰਜ਼ੂਮਰ ਲੈਟ ਮੀ ਟੂ ਹਾਂ ਹਾਂ ਸ਼ੁਕਰੀਆ ਉਹ ਇੱਕ ਵਾਰ ਫੇਰ ਜਿਹੜੀ ਉਸੀ ਹੋਟੇਲ ਦੀ ਮੁਰਦਦ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਇੱਕ ਬਕਾਇਦਾ ਪੇਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੇਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡੱਟ ਸ। ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਤੁਸੀਂ ਦੇਖੋ ਇਹਨਾਂ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ ਜਨਾ ਦੋਲੀ ਦੋਲੀ ਬੋਸ ਜੀ ਭਾਈ ਮਤਲਬ ਕਿ ਉਹਨੇ ਕੰਜ਼ਿਊਮ ਕਰ ਰਹ ਨੀ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਈ ਗਈ ਸੀ ਜਦੋਂ ਕਰਨ ਦੀ ਤਿਆਰੀ ਸੀਗੀ ਬਟ ਹਾਂ ਪਰ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ਿਟਿਵ ਆ ਤੇ ਬਲੱਡ ਟੈਸਟ ਵੀ ਲੱਗਿਆ ਹੋਇਆ ਸੀ ਸਰ ਮੋਕੇਦਾਰ ਇੱਕ ਅਰਜ਼ਿਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਇਆ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਦੀਵੇਂ ਪਰਪਸ ਹੀ ਹੈ ਕਿ ਇਹ ਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਇਹ ਡੋਟ ਟੈਸਟ ਪੋਜ਼ਿਟਿਵ ਹੈ ਗਿਆ ਤਾਂ ਆਪਾਂ ਉਸ ਨੂੰ ਜਿਹੜੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਜੋ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਫੜੇ ਗਏ ਆਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵੀਚੋਂ ਰਿਕਵਰੀ ਕਿਸੇ ਕਿਸੇ ਨੂੰ ਕਲੀਅਰ ਕਰਨੇ ਮਾਨੂੰ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਬੜੇ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸਡਨਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਾਊਜ਼ਰ ਆਫ ਹਮਨੇ ਪਾਸ ਹੈ ਜੀ ਆਮਨੇ ਪਾਸ ਬ੍ਰਾਊਜ਼ਰ ਰੈਕੋਰਡ ਹੈ ਹਾਂ ਜੀ ਸਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਪਰਚ ਰੈਗੂਲਰਟੀ ਕੀਤਾ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜਿਹੜਾ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਵੀ ਵਾਅਦਾ ਕਰਤੇ ਤੇ ਸੰਦੀਪ ਅਰੋੜਾ ਇਹ ਹੈਗੇ ਈਟਾ ਨਗਰ थाना ਹੈਪੋਵਲ ਇਹਨੂੰ ਵੀ ਅਰੈਸਟ ਕੀਤਾ ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ ਤਿੰਨ ਬੰਦੇ ਅਰੈਸਟ ਹੋਏ ਸਨ ਟੋਟਲ ਹੁਣ ਤੱਕ ਤਿੰਨ ਬੰਦੇ ਸਰ 1.7 ਗ੍ਰਾਮ ਆਈਸ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇੱਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜਿਹੜਾ ਉੱਥੇ ਹੋਈ ਲੈ ਜੀ ਜੀ ਠੀਕ ਤਾਂ ਜਾਂ ਅੰਮ੍ਰਿਤਸਰ ਰਹੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਜੇ ਕੁਝ ਅਧਿਮਾਰਾ ਜਿਹਲਾ ਹੋ ਗਿਆ ਜੀ ਨਹੀਂ ਹਜੇ ਪੇ ਜੀ ਨਾ ਸਾਣੀ ਬਲੇ ਤੇ ਦਸਕ ਦੇ ਬੈਟਰ ਹਾਂਜੀ